ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ 4500 ਸਾਲ ਪੁਰਾਣੀ ਆ, ਹੜੱਪਾ ਸੱਭਿਅਤਾ ਵੇਲੇ ਦੀ। ਸੋ ਬਲੌਗ ਦੇ ਨਾਲ ਜੁੜੇ ਰਹੋ। ਸੋ ਜੇ ਬਲੌਗ ਵਧੀਆ ਲੱਗੇ ਤਾਂ ਜਾਂਦੇ ਜਾਂਦੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼, ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਗਈ ਸੀ। ਸੋ ਇਹ ਆ ਉਹ ਚੀਜ਼ ਜੋ ਅੱਜ ਤੋਂ 4500 ਸਾਲ ਪਹਿਲਾਂ ਬਣੀ ਤੀ। ਇਹ ਚੀਜ਼ ਹੈਗੀ ਹੈ ਜੀ ਇੱਟ। ਅੱਜ ਤੋਂ ਪਹਿਲਾਂ ਤੁਸੀਂ ਸ਼ਾਇਦ ਹੀ ਇਹੋ ਜਿਹੀ ਇੱਟ ਦੇਖੀ ਹੋਵੇ। ਦੇਖੋ, ਇਹਦੀ ਮੋਟਾਈ ਦੇਖੋ ਕਿੰਨੀ ਆ ਤੇ ਚੌੜਾਈ ਵੀ ਬਹੁਤ ਆ ਇਹਦੀ। ਸੋ ਚੌੜਾਈ ਇਹਦੀ 1 ਫੁੱਟ ਦੇ ਕਰੀਬ ਆ। ਸੋ ਮੈਂ ਵੀ ਇਹੋ ਜਿਹੀ ਇੱਟ ਪਹਿਲੀ ਵਾਰ ਦੇਖੀ ਆ। ਨਾਨਕਸ਼ਾਹੀ ਇੱਟਾਂ ਤੇ ਸਰਹਿੰਦੀ ਇੱਟਾਂ ਤਾਂ ਬਹੁਤ ਦੇਖੀਆਂ ਨੇ, ਪਰ ਇਹੋ ਜਿਹੀ ਇੱਟ ਪਹਿਲੀ ਵਾਰ ਮੈਂ ਦੇਖੀ ਆ। ਤੁਸੀਂ ਵੀ ਸ਼ਾਇਦ ਪਹਿਲੀ ਵਾਰ ਦੇਖੀ ਹੋਵੇ ਇਹ ਇੱਟ। ਇਹ ਜਿਹੜੀ ਇੱਟ ਆ, ਸਾਡੇ ਪਿੰਡ ਥੇਹ ਚੋਂ ਨਿਕਲੀ ਆ। ਸਾਡੇ ਪਿੰਡ ਇੱਕ ਨਹੀਂ ਬਲਕਿ ਦੋ ਥੇਹ ਹੁੰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਥੇਹ ਵਿੱਚੋਂ ਇਹ ਇੱਟ ਮੈਨੂੰ ਮਿਲੀ ਆ। ਸੋ ਜਿਹਨੂੰ ਕਿ ਮੈਂ ਆਪਣੇ ਬਾਈ ਆਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ। ਸੋ ਉੱਥੋਂ ਇਹੋ ਜਿਹੀ ਇੱਕੋ ਇੱਟ ਨਿਕਲੀ ਤੀ।
ਸੋ ਸਰਹੰਦੀ ਇੱਟਾਂ ਤਾਂ ਨਿਕਲੀਆਂ ਨੇ ਉੱਥੋਂ ਜਾਂ ਹੋਰ ਬਰਤਨ ਵਗੈਰਾ ਨਿਕਲੇ ਨੇ, ਪਰ ਜਿਹੜੀ ਇਹੋ ਜਿਹੀ ਇੱਟ ਆ, ਇਹ ਮੈਨੂੰ ਇੱਕੋ ਹੀ ਉੱਥੋਂ ਲੱਭੀ ਆ। ਇਹ ਉਦੋਂ ਕਾਹਦੇ ਲਈ ਵਰਤੀ ਗਈ ਹੋਊਗੀ, ਥੰਮਲੇ ਲਈ ਜਾਂ ਫਿਰ ਹੋਰ ਕਿਸੇ ਕੰਮਕਾਰ ਲਈ ਵਰਤੀ ਗਈ ਹੋਊਗੀ, ਇਹਦੇ ਬਾਰੇ ਮੈਨੂੰ ਕੋਈ ਬਹੁਤੀ ਜਾਣਕਾਰੀ ਨਹੀਂ। ਜੇ ਕਿਸੇ ਨੂੰ ਇਹਦੇ ਬਾਬਤ ਜਾਣਕਾਰੀ ਹੋਵੇ ਤਾਂ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨੀ। ਉਹ ਦੇਖੋ, ਇਹ ਗਾਰੇ ਨਾਲ ਚਿਣਾਈ ਹੋਈ ਸੀ ਇਹਦੀ। ਆਹ ਗਾਰਾ ਇਹਨੂੰ ਹਲੇ ਵੀ ਲੱਗਿਆ ਹੋਇਆ। ਉਹ ਥੋੜ੍ਹੀ ਸਾਈਡ ਤੋਂ ਫੁੱਟੀ ਵੀ ਹੋਈ ਸੀ ਇਹ। ਇਹ ਇੱਟ ਹੜੱਪਾ ਸੱਭਿਅਤਾ ਵੇਲੇ ਦੀ ਆ, ਅੱਜ ਤੋਂ ਕੋਈ 4500 ਸਾਲ ਪਹਿਲਾਂ ਬਣੀ ਹੋਈ। ਸਾਡੇ ਪਿੰਡ ਵਿੱਚ ਦੋ ਥੇਹ ਹੁੰਦੇ ਸੀ, ਜਿੱਥੇ ਕਿ ਕਦੇ ਪਿੰਡ ਵੱਸਦੇ ਹੁੰਦੇ ਸੀ। ਉਹਨਾਂ ਵਿੱਚੋਂ ਇੱਕ ਥੇਹ ਵਿੱਚੋਂ ਇਹ ਚੀਜ਼ ਮੈਨੂੰ ਲੱਭੀ ਆ, ਜਿਹੜੀ ਕਿ ਇੱਟ ਆ। ਸੋ ਮੈਂ ਇਸ ਨੂੰ ਆਪਣੇ ਬਾਈ ਆਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ ਦਿਖਾਈ ਜਾ ਸਕੇ ਅਤੇ ਉਹਨਾਂ ਨੂੰ ਇਸ ਚੀਜ਼ ਬਾਰੇ ਜਾਣਕਾਰੀ ਦਿੱਤੀ ਜਾ ਸਕੇ। ਸੋ ਹੁਣ ਪਿੰਡਾਂ ਵਿੱਚੋਂ ਥੇਹ ਵੀ ਲਗਭਗ ਅਲੋਪ ਹੀ ਹੋ ਗਏ ਨੇ, ਕਿਉਂਕਿ ਮਿੱਟੀ ਉੱਥੋਂ ਚੱਕ ਹੋ ਗਈ ਆ, ਭਰਤ ਪੈ ਗਏ ਨੇ। ਸੋ ਹੁਣ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਨਹੀਂ। ਕੋਈ ਟਾਵਾਂ ਟੱਲਾ ਹੀ ਪਿੰਡ ਹੋਣਾ ਪੰਜਾਬ 'ਚ ਜਿੱਥੇ ਕਿ ਥੇਹ ਮੌਜੂਦ ਹੋਊਗਾ, ਨਹੀਂ ਤਾਂ ਤਕਰੀਬਨ ਸਾਰੇ ਥੇਹ ਖਤਮ ਹੋ ਗਏ ਨੇ, ਜਿੱਥੇ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਹੁੰਦੀਆਂ ਸੀ। ਸੋ ਮੈਨੂੰ ਵੀ ਸਾਡੇ ਪਿੰਡ ਦੇ ਥੇਹ 'ਚੋਂ ਇਹ ਚੀਜ਼ ਲੱਭੀ ਆ, ਨਿਸ਼ਾਨੀ ਵਜੋਂ ਮੈਂ ਇਹਨੂੰ ਸਾਂਭ ਕੇ ਰੱਖ ਲਿਆ ਆਪਣੇ ਮਿਊਜ਼ੀਅਮ ਵਿੱਚ। ਸੋ ਜੇ ਤੁਸੀਂ ਪਹਿਲੀ ਪਹਿਲਾਂ ਕਿਤੇ ਇਹੋ ਜਿਹੀ ਇੱਟ ਦੇਖੀ ਹੋਵੇ ਤਾਂ ਕਿਰਪਾ ਕਰਕੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਇਹ ਕਿਸ ਕੰਮ ਲਈ ਵਰਤੀ ਗਈ ਤੀ, ਥੰਮਲਿਆਂ ਲਈ ਜਾਂ ਫਿਰ ਹੋਰ ਕੰਧਾਂ ਲਈ ਵਰਤੀ ਗਈ ਤੀ, ਉਹਦੇ ਬਾਰੇ ਵੀ ਜੇ ਤੁਹਾਨੂੰ ਜਾਣਕਾਰੀ ਹੋਵੇ ਤਾਂ ਉਹ ਵੀ ਮੇਰੇ ਨਾਲ ਸਾਂਝੀ ਕਰਨਾ, ਤਾਂ ਕਿ ਆਉਣ ਵਾਲੇ ਬਲੌਗ 'ਚ ਮੈਂ ਉਹ ਜਾਣਕਾਰੀ ਲੋਕਾਂ ਨੂੰ ਦੇ ਸਕਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ ਆਪਣੇ ਬਾਈ ਆਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ, ਜੋ ਕਿ 50 ਸਾਲ ਤੋਂ 100 ਸਾਲ ਤੱਕ ਪੁਰਾਣੀਆਂ ਨੇ। ਆਪਣੇ ਵਿਰਸੇ ਨਾਲ ਜੁੜੀਆਂ ਚੀਜ਼ਾਂ ਉਹ ਵੀ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ। ਪਿਛਲੇ ਬਲੌਗਾਂ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਆਉਣ ਵਾਲੇ ਬਲੌਗਾਂ ਵਿੱਚ ਵੀ ਮੈਂ ਹੋਰ ਚੀਜ਼ਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦਾ ਰਹਾਂਗਾ। ਸੋ ਅੱਜ ਮੈਂ ਤੁਹਾਨੂੰ ਇਸ ਇੱਟ ਬਾਰੇ ਦੱਸਣਾ ਸੀ। ਇਸ ਇੱਟ ਬਾਰੇ ਮੈਂ ਅੱਜ ਪਹਿਲੀ ਵਾਰ ਬਲੌਗ ਪਾਉਣ ਲੱਗਿਆ ਅਤੇ ਤੁਹਾਨੂੰ ਦਿਖਾਉਣ ਲੱਗਿਆ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਜਾਂਦੇ ਜਾਂਦੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੂੰ ਜਾਣਕਾਰੀ ਮਿਲ ਸਕੇ। ਸੋ ਮਿਲਾਂਗੇ ਕਿਸੇ ਦਿਨ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।